ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਭਾਜੀ ਹਰਦੀਪ ਸਿੰਘ ਦੇ ਘਰ ਅੱਜ ਆਪਾਂ ਪਹੁੰਚ ਚੁੱਕੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ 6 ਗਾਵਾਂ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ 2 ਗਾਵਾਂ ਸੱਜਰ ਸੂਈਆਂ ਵਾ ਤੇ 4 ਗਾਵਾਂ ਜਿਹੜੀਆਂ ਗੱਭਣ ਆ। ਜਾਣਕਾਰੀ ਲਈ ਵੀਰ ਨਾਲ ਕਰਦੇ ਹਾਂ ਗੱਲਬਾਤ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਆਪਣੇ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਸੋ ਦੋਸਤੋ ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਕੋਲ। ਸੋ ਦੋਸਤੋ ਅੱਜ ਦੇ ਵੀਡੀਓ ਦੇ ਵਿੱਚ ਜਿਹੜੀਆਂ ਆਪਾਂ ਤੁਹਾਨੂੰ 6 ਨਗ ਦਿਖਾਉਣੇ ਆ, ਇਹਨਾਂ 6 ਨਗਾਂ ਦੇ ਜਿਹੜੇ ਮੁੱਲ ਆ ਉਹ ਮੁੱਲ ਦੋਸਤੋ ਫੋਨ ਤੇ ਦੱਸੇ ਜਾਣਗੇ। ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ, ਜਿਹੜੇ ਵੀਰ ਨੂੰ ਜਿਹੜਾ ਨਗ ਪਸੰਦ ਆਊਗਾ ਵੀਰ ਨਾਲ ਗੱਲਬਾਤ ਤੁਸੀਂ ਕਰ ਸਕਦੇ ਜੇ। ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵਧੀਆ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂਜੀ ਹਾਂਜੀ ਵਧੀਆ।
ਆਪਣਾ ਨਾਮ ਦੱਸ ਦਿਓ ਵੀਰ ਜੀ।
ਨਾਂ ਡੈਡੀ ਦਾ ਨਾਂ ਹਰਦੀਪ ਸਿੰਘ ਵਪਾਰੀ, ਪਿੰਡ ਲੌਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਅੱਛਾ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਵੀਰ ਜੀ ਆਪਣਾ ਫੋਨ ਨੰਬਰ?
ਹਾਂਜੀ। ਫੋਨ ਨੰਬਰ 98552 95443।
ਹਾਂਜੀ, ਠੀਕ ਹੈ ਜੀ। ਵਪਾਰ ਦਾ ਕੰਮ ਹੈ?
ਹਾਂਜੀ।
ਠੀਕ ਹੈ ਜੀ। ਕਿੰਨੀਆਂ ਗਾਵਾਂ ਜੀ? 6।
ਗਾਂ ਦੇ ਆਪਣੇ ਤੋਂ 15 16 ਵਾ ਤੇ ਆਪਾਂ 6 ਹੀ ਪਾਉਣੀ ਆ ਵੀਡੀਓ 'ਚ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰਦੇ ਇਹ ਗਾਂ ਤੋਂ ਪਹਿਲਾਂ ਇਹਦੀ ਡਿਟੇਲ ਦੱਸੋ ਜੀ।
ਇਹ ਪਹਿਲਾ ਸੂਆ ਜੇ, 6 ਦੰਦ ਜੇ ਤੇ ਹਾਂਜੀ।
ਅੱਛਾ ਜੀ, ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਹੋ ਗਿਆ 4 ਦਿਨ।
4 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਬੱਚਾ ਕੀ ਦਿੱਤਾ?
ਬੱਚਾ ਬੱਚਾ।
ਬੱਚਾ। ਹੁਣ ਬੋਲਾ ਕਿੰਨਾ ਤਿਆਰ ਹੈ?
ਹਾਂਜੀ। 14 ਕਿਲੋ ਤਿਆਰ, 20 ਪਲੱਸ ਕਰੋ।
ਕਿੰਨਾ ਕੁ ਚਵਾ ਦੂਗੀ? ਠੀਕ ਹੈ ਜੀ, ਖੋਲੋ ਇਹਨੂੰ। ਦੋਸਤੋ 4 ਦਿਨ ਇਹਨੂੰ ਗਾਂ ਨੂੰ ਸੂਈ ਨੂੰ ਹੋ ਗਿਆ। ਪਹਿਲਾ ਸੂਆ ਹੈ, ਗਾਂ ਸੂਈ ਹੈ, ਬੱਚਾ ਨੇ ਆ ਬੱਚਾ ਦਿੱਤਾ। ਹੁਣ ਜਿਹੜਾ ਬੋਲਾ ਵਾ ਤਿਆਰ ਥੱਲੇ 14 ਲੀਟਰ ਤਿਆਰ ਹੈ, 20 ਕੁ ਲੀਟਰ ਦੀ ਵੀਰ ਉਮੀਦ ਕਰਦਾ ਵਾ। ਬਾਕੀ ਦੋਸਤੋ ਤੁਹਾਡੀ ਸੇਵਾ ਤੇ ਚੰਗੇ ਕੱਦ ਕਾਠ ਦੀ ਸੋਹਣੀ ਸੁਨੱਖੀ ਗਾਂ ਵਾ, ਫੁੱਲ ਬਰੀਡ ਹੈ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਜੇ। ਥਣਾ ਥੁਣਾ ਦੀ ਵਿੱਥੀ ਦੋਸਤੋ ਕਾਫੀ ਹੈ। ਦੁਪਹਿਰ ਦਾ ਟਾਈਮ ਹੈ ਵੀਡੀਓ ਬਣਾਉਂਦਾ, ਬਹਾਨੇ ਤੇ ਦੋਸਤੋ ਨਾੜਾਂ ਵੀ ਬਹੁਤ ਜ਼ਿਆਦੀਆਂ ਵਾ, ਬਰੀਕ ਬਰੀਕ। ਹਾਂਜੀ, ਇਹਦੇ ਬਾਰੇ ਦੱਸੋ ਵੀਰ ਜੀ, 2 ਨੰਬਰ ਬਾਰੇ।
ਇਹ ਪਹਿਲਾ ਸੂਆ ਜੇ।
ਸੂਣ ਵਾਲੀ ਹੈ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਦੋ ਦੰਦ ਜੇ। ਹਾਂਜੀ।
ਕਿੰਨਾ ਕੁ ਟਾਈਮ ਖੜਦੀ ਹੈ?
ਇਹਨੇ ਲੈਣੇ 12 13 ਦਿਨ।
ਇਹ ਸਾਹੀਵਾਲ ਨਾ ਵਾ?
ਹਾਂਜੀ, ਸਾਹੀਵਾਲ।
ਠੀਕ ਹੈ ਜੀ, ਖੋਲੋ ਤੁਸੀਂ। 10-12 ਦਿਨ ਦੀ ਅਜੇ ਵੀਰ ਕਹਿੰਦਾ ਇਹ ਕੱਚੀ ਹੈ।
ਗਾਂ ਗਾੜੀ ਮਾਝੀ ਆ ਜੀ।
ਹਾਂਜੀ, ਬਹੁਤ ਵੱਡੇ ਕੱਦ ਕਾਠ ਦੀ ਹੈ।
ਦੋ ਦੰਦ ਆ ਜੀ।
ਠੀਕ ਹੈ ਜੀ। ਦੰਦ ਵਿਖਾਉਂਦੀ ਵਿਖਾ ਦਿੰਦੇ ਆ, ਵਿਖਾਉਂਦੀ ਦੰਦ। ਰਹਿੰਦੇ ਰਹਿੰਦੇ ਕੋਈ ਨਹੀਂ, ਰਹਿੰਦੇ ਰਹਿੰਦੇ, ਨਾ ਤੰਗ ਕਰ। ਦੋਸਤੋ ਚੰਗੇ ਕੱਦ ਕਾਠ ਦੀ ਫੁੱਲ ਬਰੀਡ, ਹਾਥੀਆਂ ਵਰਗੀ ਮਸਤ ਚਾਲ ਹੈ ਦੋਸਤੋ ਗਾਂ ਦੀ।
ਮਾਝੀ ਆ ਤੇ ਗਾਂ ਗਾੜੀ।
ਇੱਕ ਮਿੰਟ ਵੀ, ਡੱਕ ਲੈ, ਡੱਕ ਲੈ। ਦੋਸਤੋ, ਤੁਹਾਨੂੰ ਦੂਰ ਤੋਂ ਵਿਖਾਉਣਾ ਦਾ ਕੱਦ ਕਾਠ ਵੇਖੋ। ਤੋਰ ਲੈ। ਸਾਹੀਵਾਲ ਦੇ ਨਾਲ ਦੋਸਤੋ ਕ੍ਰਾਸ ਹੈ। ਅਜੇ ਵਲ ਢਿੱਲਾਂ ਹਵਾਨੇ ਦੇ ਵਿੱਚ ਕਾਫੀ ਪਈਆਂ। ਸੂਣ ਦੇ ਟਾਈਮ ਤੱਕ ਇਹ ਹਵਾਨਾ ਬਹੁਤ ਵੱਡਾ ਤਿਆਰ ਕਰੂਗੀ। ਹਾਂਜੀ ਵੀਰ ਜੀ, ਤੀਜੇ ਨੰਬਰ ਦੇ ਬਾਰੇ।
ਇਹ ਵੀ ਪਹਿਲਾ ਸੂਆ ਜੀ।
ਇਹ ਵੀ ਗੱਭਣ ਹੈ?
ਹਾਂਜੀ, ਇਹ ਵੀ ਦੋ ਦੰਦ ਜੀ।
ਦੋ ਦੰਦ।
ਹਾਂਜੀ।
ਠੀਕ ਹੈ ਜੀ। ਦੋਸਤੋ, ਇਹ ਵੀ ਵੱਛੀ ਜਿਹੜੀ ਪਹਿਲਾ ਸੂਆ ਸੂਣੀ ਹੈ, ਕਿੰਨਾ ਟਾਈਮ ਖੜਦੀ ਵੀਰ ਜੀ?
ਇਹਨੇ ਲੈਣੇ 12-13 ਦਿਨ।
ਠੀਕ ਹੈ ਜੀ, 12-13 ਦਿਨ ਦੀ ਅਜੇ ਕੱਚੀ ਹੈ। ਪਹਿਲਾ ਸੂਆ, ਉੱਚੀ ਲੰਬੀ ਸੋਹਣੇ ਸੁਨੱਖੇ ਕੱਦ ਕਾਠ ਦੀ ਫੁੱਲ ਬਰੀਡ ਇਹ ਵੀ। ਥਣਾਂ ਦੀ ਵਿੱਥ ਜੀ ਕਾਫੀ ਹੈ, ਹਵਾਨੇ 'ਚ ਵਲ ਢਿੱਲਾਂ ਵੀ ਕਾਫੀ ਪਈਆਂ ਜੀ। ਡੱਕ ਲੈ, ਡੱਕ ਲੈ, ਡੱਕ ਲੈ, ਡੱਕ ਲੈ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਜੀ, ਬੋਦੀ ਵਾਲੀ ਗਾਂ ਵਾ। ਮੁੱਲ ਦੋਸਤੋ ਮੈਂ ਪਹਿਲਾਂ ਕਹਿ ਤਾ ਤੁਹਾਨੂੰ ਕਿ ਮੁੱਲ ਵੀਰ ਜਿਹੜਾ ਆਂਦਾ ਮੈਂ ਕਰੂੰਗਾ, ਫੋਨ ਤੇ ਕਰੂੰਗਾ, ਕਿਉਂਕਿ ਵੀਰ ਦਾ ਵਪਾਰ ਦਾ ਕੰਮ ਹੈ। ਕੋਈ ਵੀਰ ਵਪਾਰੀ ਲੋਕੀ ਆਉਂਦੇ, ਫਿਰ ਉਹ ਤੰਗ ਇਸ ਗੱਲ ਤੋਂ ਪਰੇਸ਼ਾਨ ਹੁੰਦੇ ਆ ਵੀ ਸਾਨੂੰ ਮੁੱਲ ਦੀ ਥੋੜ੍ਹੀ ਜਿਹੀ ਦਿੱਕਤ ਹੋ ਜਾਂਦੀ ਹੈ। ਹਾਂਜੀ ਵੀਰ ਜੀ, ਇਹਦੇ ਬਾਰੇ ਦੱਸੋ ਜੀ।
ਇਹ ਦੂਜਾ ਸੂਆ ਜੀ।
ਇਹ ਜਰਸੀ?
ਹਾਂਜੀ, ਜਰਸੀ।
ਅੱਛਾ, ਕਿੰਨਾ ਟਾਈਮ ਖੜਦੀ ਹੈ?
ਇਹਨੇ 10 ਦਿਨ ਲੈ ਜੂ।
ਠੀਕ ਹੈ ਜੀ। ਪਹਿਲੇ ਸੂਏ ਕੋਈ ਰਿਕਾਰਡ ਦਾ ਪਤਾ?
ਪਹਿਲੇ ਸੂਏ ਕੱਢੇ ਨੇ 15 ਕਿਲੋ।
ਅੱਛਾ ਜੀ।
ਹਾਂਜੀ।
ਦੋਸਤੋ, ਇਹ ਪਿਓਰ ਜਰਸੀ ਹੈ।
ਐਤਕੀਂ 20 ਤੋਂ ਉੱਪਰ ਹੀ ਜਾਊ।
ਦਰਮਿਆਨਾ ਕੱਦ ਕਾਠ। ਟਾਈਮ ਅਜੇ ਇਹਦੇ ਵਿੱਚ ਤਕਰੀਬਨ 10 ਦਿਨ ਪਏ ਆ ਸੂਣ ਦੇ ਵਿੱਚ। ਪਹਿਲੇ ਸੂਏ ਦਾ ਰਿਕਾਰਡ ਵੀਰ ਕਹਿੰਦਾ ਵੀ 14 ਕੁ ਲੀਟਰ ਦਾ ਹੈਗਾ ਦਾ। ਬਾਕੀ ਤੁਹਾਡੀ ਦੁੱਧ ਦੋਸਤੋ ਸੇਵਾ ਤੇ ਡਿਪੈਂਡ ਹੈ, ਜਿੱਦਾਂ ਦੀ ਸੇਵਾ ਕਰੋਗੇ ਦੁੱਧ ਉਦਾਂ ਦਾ ਹੀ ਕੰਮ ਨੇ ਦੇ ਦੇਣਾ। ਥਣਾਂ ਥੁਣਾਂ ਦੀ ਵਿੱਥ ਕਾਫੀ ਹੈ ਜੀ, ਹਵਾਨੇ 'ਚ ਵਲ ਢਿੱਲਾਂ ਕਾਫੀ ਪਈਆਂ।
ਠੰਡੀ ਸੀਲ ਚੰਗੀ ਵਧੀਆ।
ਅੱਛਾ ਜੀ। ਹਾਂਜੀ ਵੀਰ ਜੀ, 4 ਨੰਬਰ ਬਾਰੇ ਦੱਸੋ ਜੀ।
ਇਹ ਵੀ ਪਹਿਲਾ ਸੂਆ ਹੈ।
5 ਨੰਬਰ ਹੈ, ਅੱਛਾ। ਛੇ ਦੰਦ?
ਹਾਂਜੀ।
ਛੇ ਦੰਦ ਮੂੰਹ?
ਹਾਂਜੀ।
ਠੀਕ ਹੈ ਜੀ। ਕਿੰਨਾ ਟਾਈਮ ਖੜਦੀ ਜੀ?
ਇਹ ਵੀ ਵੇਖੋ ਹੁਣ 6-7 ਦਿਨ ਲੈ ਲੂ, ਤਿਆਰ ਹੀ ਹੁੰਦਾ।
ਠੀਕ ਹੈ ਦੋਸਤੋ, ਇਹ ਵੀ ਗਾਂ ਜਿਹੜੀ ਪਹਿਲਾ ਸੂਆ ਸੂਣੀ ਹੈ, ਦਰਮਿਆਨਾ ਕੱਦ ਕਾਠ ਹੈ, ਛੇ ਦੰਦ ਮੂੰਹ ਵੀਰਾਂ ਦਾ। ਅਜੇ ਹਵਾਨੇ 'ਚ ਵਲ ਢਿੱਲਾਂ ਕਾਫੀ ਪਈਆਂ ਇਹਦੇ। ਸੂਣ ਦੇ ਟਾਈਮ ਤੱਕ ਇਹ ਹਵਾਨਾ ਬਹੁਤ ਵੱਡਾ ਤਿਆਰ ਕਰੂਗੀ। ਇਹ ਵੀ ਦੋਸਤੋ ਫੁੱਲ ਬਰੀਡ ਹੈਗਾ। ਹਾਂਜੀ ਵੀਰ ਜੀ, 6 ਨੰਬਰ ਬਾਰੇ ਦੱਸੋ ਜੀ।
ਇਹ ਸੂਈ ਹੈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 20 ਦਿਨ।
ਬੱਚਾ?
ਉਹ ਬੱਚਾ ਜੀ।
ਦੋਸਤੋ, 20 ਦਿਨ ਸੂਈ ਨੂੰ ਹੋ ਗਏ ਆ, ਬੱਚਾ ਨੇ ਵੱਛਾ ਦਿੱਤਾ। ਸੂਆ ਕਿੰਨਵਾਂ ਵੀਰ ਸੂਈ?
ਦੂਜਾ।
ਦੂਜਾ ਸੂਆ। ਹੁਣ ਕਿੰਨਾ ਦੁੱਧ ਤਿਆਰ ਹੈ?
9 ਕਿਲੋ।
9 ਕਿਲੋ?
ਹਾਂਜੀ।
ਵਧੂ ਦੁੱਧ ਹੋਰ?
ਵਧੂਗੀ, ਸੇਵਾ ਨਾਲ ਹੀ ਆ।
ਠੀਕ ਹੈ ਜੀ।
ਹਾਂਜੀ।
ਦੋਸਤੋ, 20 ਦਿਨ ਹੋ ਗਏ ਇਹਨੂੰ ਗਾਂ ਨੂੰ ਸੂਈ ਨੂੰ, ਬੱਚਾ ਨੇ ਵੱਛਾ ਦਿੱਤਾ। ਦੁੱਧ ਹੁਣ ਜਿਹੜਾ ਤਿਆਰ ਹੈ ਮੌਕੇ ਤੇ ਵੀਰ ਕਹਿੰਦਾ 9 ਕਿਲੋ ਤਿਆਰ ਹੈ। ਬਾਕੀ ਤੁਹਾਡੀ ਸੇਵਾ ਤੇ ਦੁੱਧ ਵਧੂ ਸਕਦੀ, ਨਾਰਮਲ ਸੇਵਾ ਤੇ ਦੁੱਧ ਇੰਨਾ ਕੁ ਚਵਾ ਸਕਦੀ ਮਜ਼ੇ ਨਾਲ।
ਠੰਡੀ ਸੀਲ ਪੂਰੀ।
ਠੀਕ ਹੈ ਜੀ।
ਬੰਗਾ ਪਾਓ ਭਾਵੇਂ ਨਾ ਪਾਓ।
ਠੀਕ ਹੈ ਜੀ। ਦਰਮਿਆਨੇ ਕੱਦ ਕਾਠ ਦੀ ਦੋਸਤੋ ਵੀ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇਹ ਛੇ ਗਾਵਾਂ ਦਿਖਾਈਆਂ ਵਾ। ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ, ਜਿਹੜਾ ਪਸ਼ੂ ਜਿਹੜੇ ਵੀਰ ਨੂੰ ਪਸੰਦ ਆਊਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਜੇ। ਵੀਡੀਓ ਨੂੰ ਦੋਸਤੋ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।